ਲੈਣ ਦੀ ਕਿਰਪਾਲਤਾ ਕਰੋ। ਕਾਰ ਪਾਰਕਿੰਗ ਦੀ ਸੇਵਾ ਸਰਦਾਰ ਜਗਦੇਵ ਸਿੰਘ ਜੀ, ਜੋੜੇ ਘਰ ਦੀ ਸੇਵਾ ਕੇਵਲ ਸਿੰਘ ਜੀ ਔਰ ਭਾਂਡੇ ਮਾਂਜਣ ਦੀ ਸੇਵਾ। ਸਤਿ ਸ੍ਰੀ ਅਕਾਲ। ਭਾਂਡੇ ਮਾਂਜਣ ਦੀ ਸੇਵਾ ਸਿੰਘ ਸਭਾ ਖਮਰੀਆ, ਜਿਨ੍ਹਾਂ ਨੇ ਪਰਸੋਂ ਰੋਜ਼ ਤੋਂ ਉਹਨਾਂ ਦੀ ਇੱਥੇ ਸੇਵਾ ਚੱਲ ਰਹੀ ਹੈ। ਪਹਿਲਾਂ ਅਸੀਂ ਰੈਡੀਮੇਡ ਪੱਤਲਾਂ ਲਿਆ ਕੇ ਉਹਦੇ ਵਿੱਚ ਸੰਗਤਾਂ ਨੂੰ ਲੰਗਰ ਛਕਾਉਂਦੇ ਸੀ। ਪਿਛਲੇ ਦੋ ਤਿੰਨ ਸਾਲਾਂ ਤੋਂ ਉਹਨਾਂ ਨੇ ਉਹ ਸਾਡੀਆਂ ਪੱਤਲਾਂ ਬੰਦ ਕਰਵਾ ਕੇ ਸੇਵਾ ਆਪਣੇ ਜ਼ਿੰਮੇ ਲਈ ਹੈ, ਕਿਉਂਕਿ ਉਹ ਜਿਹੜੀਆਂ ਪੱਤਲਾਂ ਸੀ, ਇੱਕ ਤੇ ਉਹਦੇ ਨਾਲ ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ ਹੈ, ਦੂਸਰਾ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਜੋ ਸੰਗਤ ਦਾ ਸੀ ਉਹ ਇਹਦੇ ਵਿੱਚ ਵੇਸਟ ਚਲਾ ਜਾਂਦਾ ਸੀ। ਉਹਨਾਂ ਨੇ ਇਹ ਸੇਵਾ ਲਈ ਹੈ। ਪਰਸੋਂ ਰੋਜ਼ ਤੋਂ ਜਦੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ, ਉਸ ਦਿਨ ਤੋਂ ਉਹਨਾਂ ਨੇ ਸੇਵਾ ਲੈ ਕੇ ਭਾਂਡੇ ਮਾਂਜਣ ਦੀ ਸੇਵਾ ਉਹਨਾਂ ਨੇ ਸੇਵਾ ਨਿਭਾਈ ਹੈ। ਸੋ ਬਹੁਤ ਬਹੁਤ ਧੰਨਵਾਦ ਸਿੰਘ ਸਭਾ ਖਮਰੀਆ ਦਾ, ਤੇ ਉਹਨਾਂ ਨੂੰ ਵੀ ਸਰੋਪਾ ਦਿੱਤਾ ਜਾਣਾ ਹੈ। ਸਰਦਾਰ ਕੁਲਵੀਰ ਸਿੰਘ ਜੀ, ਉਹ ਵੀ ਆਪਣਾ ਸਰੋਪਾ ਲਓ, ਕਿਉਂਕਿ ਬਹੁਤ ਵੱਡੀ ਸੇਵਾ ਭਾਂਡੇ ਮਾਂਜਣ ਦੀ ਹੈ, ਸੋ ਇਹਨਾਂ ਨੇ ਨਿਭਾਈ ਹੈ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਸਿੰਘ ਸਭਾ ਪ੍ਰਧਾਨ ਖਮਰੀਆ, ਉਹਨਾਂ ਨੂੰ ਵੀ ਸਿਰੋਪੋ ਦਿੱਤਾ ਜਾਣਾ ਹੈ, ਉਹ ਵੀ ਆਪਣਾ ਸਿਰੋਪੋ ਲੈਣ ਦੀ ਕਿਰਪਾਲਤਾ ਕਰੋ। ਜੋ ਲੰਗਰ ਆਪ ਜੀ ਨੇ ਛਕਿਆ ਹੈ, ਉਹਨਾਂ ਨੂੰ ਬਣਾਉਣ ਦੀ ਸੇਵਾ ਬਾਪੂ ਜੀਤ ਸਿੰਘ ਜੀ ਮਨਕਰਾ ਵਾਲੇ, ਉਹਨਾਂ ਦਾ ਵੀ ਬਹੁਤ ਬਹੁਤ ਤੇ ਅਤੇ ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਟੁਕੜੀ ਪਿੰਡ ਜੋ ਲਗਾਤਾਰ ਅਠਾਈ ਤਰੀਕ ਤੋਂ ਸਾਡੇ ਨਾਲ ਵੱਧ ਚੜ੍ਹ ਕੇ ਆਪਣੀਆਂ ਗੱਡੀਆਂ ਵੀ ਦਿੰਦੇ ਹਨ, ਆਪਣੇ ਸੇਵਾਦਾਰ ਵੀ ਦਿੰਦੇ ਹਨ, ਸਾਡੇ ਨਾਲ ਉਗਰਾਹੀਆਂ ਕਰਵਾਉਂਦੇ ਹਨ, ਗੋਪਾਲ ਸਿੰਘ ਤੇ ਉਹਨਾਂ ਦੇ ਸਾਥੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਭਜਨ ਸਿੰਘ ਜੀ ਜੋ ਅਠਾਈ ਤਰੀਕ ਤੋਂ ਉਹ ਚੱਲਦੇ ਸਾਡੇ ਨਾਲ ਹਨ, ਉਹ ਨੰਗੀ ਪੈਰੀ ਅਠਾਈ ਤਰੀਕ ਤੋਂ ਸਾਡੇ ਨਾਲ ਸੇਵਾ ਕਰਵਾ ਰਹੇ ਹਨ। ਅਗਰ ਪਿੰਡਾਂ 'ਚ ਵੀ ਅਸੀਂ ਉਗਰਾਹੀਆਂ ਲੈਣ ਜਾਂਦੇ ਸਾਂ ਤੇ ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਜੋੜਾ ਪਾ ਲਓ, ਕਹਿੰਦੇ ਨਹੀਂ, ਮੈਂ ਸੇਵਾ ਨੰਗੇ ਪੈਰੀ ਕਰਨੀ ਹੈ। ਸੋ ਉਹਨਾਂ ਨੂੰ ਵੀ ਸਿਰੋਪੋ ਦਿੱਤਾ ਜਾਣਾ ਹੈ। ਸਤਿ ਸ੍ਰੀ ਅਕਾਲ। ਲੰਗਰ ਦੀ ਸੇਵਾ ਬਾਪੂ ਜੀਤ ਸਿੰਘ ਜੀ ਅਤੇ ਉਹਨਾਂ ਦੇ ਸਾਥੀ।
ਸਤਿ ਸ੍ਰੀ ਅਕਾਲ। ਗੋਪਾਲ ਸਿੰਘ ਜੀ ਅਗਰ ਮੇਰੀ ਆਵਾਜ਼ ਸੁਣ ਰਹੇ ਹੋਣ ਤੇ ਉਹ ਵੀ ਆ ਕੇ ਆਪਣਾ ਸਰੋਪਾ ਲੈ ਜਾਓ। ਹੁਣ ਦੀਵਾਨ ਦੀ ਸਮਾਪਤੀ ਹੈ। ਬਾਬਾ ਜੀ ਆਨੰਦ ਸਾਹਿਬ ਜੀ ਦਾ ਜਾਪ ਕਰਨਗੇ, ਉਸ ਤੋਂ ਬਾਅਦ ਅਰਦਾਸ, ਅਰਦਾਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਦੇਗ ਦਾ ਪ੍ਰਸ਼ਾਦ ਲੈ ਕੇ ਗੁਰੂ ਮਹਾਰਾਜ ਜਦੋਂ ਆਪਣੇ ਮਹਿਲਾਂ ਵਿੱਚ ਪਹੁੰਚਣਗੇ, ਉਸ ਤੋਂ ਬਾਅਦ ਹੀ ਆਪ ਜੀ ਨੇ ਆਪਣੇ ਆਪਣੇ ਘਰਾਂ ਨੂੰ ਜਾਣ ਦੀ ਖੇਚਲ ਕਰਨੀ ਹੈ। ਇੱਧਰ ਅਰਦਾਸ ਹੁੰਦੀ ਹੈ, ਦੇਗ ਵਰਤਦੀ ਹੈ, ਸੰਗਤ ਉੱਠ ਕੇ ਜਾਣਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਦੋਂ ਤੱਕ ਗੁਰੂ ਮਹਾਰਾਜ ਜੀ ਆਪਣੇ ਨਿੱਜੀ ਸਥਾਨਾਂ ਤੇ ਨਹੀਂ ਜਾਂਦੇ, ਓਨਾ ਚਿਰ ਆਪਾਂ ਵੀ ਆਪੇ ਇੱਥੇ ਜਾ ਬੈਠੇ ਰਹੀਏ। ਜਦੋਂ ਗੁਰੂ ਮਹਾਰਾਜ ਆਪਣੇ ਨਿੱਜੀ ਸਥਾਨਾਂ ਤੇ ਪਹੁੰਚ ਜਾਣ, ਫਿਰ ਆਪ ਜੀ ਨੇ ਆਪਣੇ ਆਪਣੇ ਘਰਾਂ ਨੂੰ ਜਾਣ ਦੀ ਖੇਚਲ ਕਰਨੀ ਹੈ। ਬਹੁਤ ਬਹੁਤ ਧੰਨਵਾਦ ਹੈ ਸਰਦਾਰ ਫਤਿਹ ਸਿੰਘ ਜੀ ਦਾ, ਸਰਦਾਰ ਹਰਜਿੰਦਰ ਸਿੰਘ ਜੀ ਦਾ, ਉਹਨਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਸਾਡੇ ਨਾਲ ਸੇਵਾ ਕੀਤੀ ਹੈ, ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਹੁਣ ਬਾਬਾ ਜੀ ਆਨੰਦ ਸਾਹਿਬ ਜੀ ਦੇ ਜਾਪ ਕਰਨਗੇ, ਉਸ ਤੋਂ ਬਾਅਦ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।